ਕਿੰਨੀ ਕੁ ਤਕਲੀਫ ਸੀ ਉਰੇ ਆਉਣ ਤੋਂ ਪਹਿਲਾਂ?
ਜ਼ਿਆਦਾ।
और अब कैसे है? अब फर्क है पहले से?
ਸਾਲ ਇਹਨਾਂ ਨੂੰ ਹੋ ਗਏ। ਇਹ ਆਹ ਹੱਡੀ ਹੈ, ਇੱਥੇ ਦਿੱਕਤ ਆਉਂਦੀ। ਲਓ, ਸਰੀਰ ਢਿੱਲਾ ਛੱਡ ਦਿਓ, ਬਿਲਕੁਲ ਸਲੋ ਛੱਡ ਦਿਓ।
ਦਰਦ ਤਾਂ ਮੇਰਾ ਆਲਮੋਸਟ ਠੀਕ ਹੀ ਚਲੇ ਗਿਆ ਜੀ, ਬਿਲਕੁਲ ਗਾਉਂ ਨਹੀਂ ਆ।
ਠੀਕ ਹੈ। ਤੇ ਜਿਵੇਂ ਅੱਜ ਤੀਸਰੀ ਵਾਰ ਤੁਸੀਂ ਆਏ ਹੋ, ਇਸ ਤੋਂ ਪਹਿਲਾਂ ਜਿੰਨੇ ਪਹਿਲੀ ਵਾਰ ਜਦ ਆਏ ਸੀ, ਕਿੰਨਾ ਕੁ ਪੇਨ ਸੀਗਾ ਤੁਹਾਡੇ, ਕਿੰਨਾ ਕੁ ਦਰਦ ਸੀ?
ਸਿੱਧਾ ਸਿੱਧਾ ਨਹੀਂ ਹੁੰਦਾ ਜੀ ਮੇਰੇ ਤੋਂ, ਸਿੱਧਾ ਤੁਰ ਨਹੀਂ ਹੁੰਦਾ।
ਤੇ ਸਮੱਸਿਆ ਉੱਥੇ ਦੀ ਉੱਥੇ ਰਹਿਣੀ ਸੀ। ਆਹ ਹੱਡੀ ਆ, ਆਹ ਚੂਲੇ ਵਾਲੀ ਹੱਡੀ ਹੈ।
ਮਤਲਬ ਕਿ ਇਹਨਾਂ ਨੂੰ ਨਾ MRI ਦੀ ਲੋੜ ਸੀ, ਨਾ ਐਕਸਰੇ ਦੀ, ਤੁਸੀਂ ਐਂ ਕਰ।
ਇਹਨਾਂ ਦੀ MRI ਹੈ ਸੀ, ਇਹਨਾਂ ਲੈ ਕੇ ਆਏ ਸੀਗੇ ਇਹ, ਪਰ ਸਾਨੂੰ ਪਤਾ ਸੀ ਵੀ ਆਹ ਇੱਥੇ ਪ੍ਰੋਬਲਮ ਇਹਨਾਂ ਦੀ ਹੈਗੀ ਆ।
ਅੱਛਾ। ਅੱਛਾ, ਜੇਕਰ ਨਾ ਵੀ ਹੁੰਦੀ ਤਾਂ ਤੁਸੀਂ ਬਿਨਾਂ ਉਸ ਤੋਂ ਹੀ ਕਰ ਦਿੰਦੇ?
ਹਾਂਜੀ ਹਾਂ।
bahadur bittu, ਇਹ ਸ਼ਖਸ ਪਹਿਚਾਣ ਦਾ ਮੁਹਤਾਜ ਨਹੀਂ ਹੈ। ਵਿਦੇਸ਼ਾਂ ਤੋਂ ਆਏ ਮਰੀਜ਼ ਵੀ ਕਰਦੇ ਨੇ bahadur bittu ਦੀ ਤਾਰੀਫ। ਖੁਦ ਹੀ ਸੁਣੋ ਮਰੀਜ਼ਾਂ ਦੇ ਮੂੰਹੋਂ ਕਿਵੇਂ 2 ਤੋਂ 3 ਦਿਨਾਂ ਦੇ ਅੰਦਰ ਹੋਏ ਠੀਕ।
ਸਰ, ਤੁਸੀਂ ਕਿੱਥੇ ਤੋਂ ਰਹਿਣ ਵਾਲੇ ਹੋ ਤੇ ਕਿੰਨੀ ਦੇਰ ਤੋਂ ਤੁਸੀਂ bahadur bittu ਜੀ ਕੋਲ ਆ ਰਹੇ ਹੋ?
ਅਸੀਂ ਕੈਨੇਡਾ ਦੇ ਰਹਿਣ ਵਾਲੇ ਹਾਂ ਵੀਰ ਜੀ।
ਜੀ।
ਇੱਥੇ ਤੀਜੀ ਵਾਰ ਟ੍ਰੀਟਮੈਂਟ ਕਰਾਈ ਆ।
ਠੀਕ ਹੈ, ਤੇ ਤੀਸਰੀ ਵਾਰ 'ਚ ਤੁਹਾਨੂੰ ਕਿਵੇਂ, ਕਿੰਨਾ ਕੁ ਫਰਕ ਲੱਗ ਰਿਹਾ ਉਰੇ ਆ ਕੇ?
ਦਰਦ ਤਾਂ ਮੇਰਾ ਆਲਮੋਸਟ ਠੀਕ ਹੀ ਚਲੇ ਗਿਆ ਜੀ, ਬਿਲਕੁਲ ਗਾਉਂ ਨਹੀਂ ਆ।
ਠੀਕ ਹੈ।
ਜਾਂ।
ਤੇ ਜਿਵੇਂ ਅੱਜ ਤੀਸਰੀ ਵਾਰ ਤੁਸੀਂ ਆਏ ਹੋ, ਇਸ ਤੋਂ ਪਹਿਲਾਂ ਜਿੰਨੇ ਪਹਿਲੀ ਵਾਰ ਜਦ ਆਏ ਸੀ, ਕਿੰਨਾ ਕੁ ਪੇਨ ਸੀਗਾ ਤੁਹਾਡੇ, ਕਿੰਨਾ ਕੁ ਦਰਦ ਸੀ?
ਸਿੱਧਾ ਸਿੱਧਾ ਨਹੀਂ ਹੁੰਦਾ ਜੀ ਮੇਰੇ ਤੋਂ, ਸਿੱਧਾ ਤੁਰ ਨਹੀਂ ਹੁੰਦਾ ਜੀ।
ਅੱਛਾ, ਸਿੱਧਾ ਤੁਰ ਨਹੀਂ ਹੁੰਦਾ ਸੀ।
ਤੁਰ ਨਹੀਂ ਹੁੰਦਾ ਜੀ।
ਜੀ ਜੀ ਜੀ।
ਬਾਈ ਜੀ, ਦੱਸਣਾ ਚਾਹੁੰਦਾ, ਇਹ ਭਾਈ ਉਹਨਾਂ ਦੇ SI joint ਦੇ ਵਿੱਚ ਪ੍ਰੋਬਲਮ ਸੀ ਇੱਥੇ, ਠੀਕ ਹੈ। ਇਹਨਾਂ ਦੀ MRI ਦੇ ਵਿੱਚ L4 L5 S1 ਦੇ ਵਿੱਚ ਦਿਖਾਇਆ ਗਿਆ ਸੀ, ਇਹੀ ਸੀ ਨਾ?
ਹਾਂਜੀ ਹਾਂਜੀ, ਬਿਲਕੁਲ।
ਕਿੰਨੇ ਟਾਈਮ ਤੋਂ ਸਮੱਸਿਆ ਸੀ ਤੁਹਾਡੀ ਇਹ?
ਇਹ ਵੀ ਤਕਰੀਬਨ 8 ਸਾਲ ਤੋਂ।
8 ਸਾਲ ਤੋਂ ਸਮੱਸਿਆ ਬਾਈ ਦੀ। ਤੇ ਇੱਥੇ ਇੰਡੀਆ ਦੇ ਕਿੱਥੇ ਰਹਿਣ ਵਾਲੇ ਹੋ ਤੁਸੀਂ?
ਲੁਧਿਆਣੇ ਤੋਂ ਜੀ।
ਓਕੇ ਓਕੇ ਓਕੇ। ਤੇ ਅੱਜ ਆਪਾਂ ਤੁਹਾਨੂੰ ਤੀਜਾ ਟ੍ਰੀਟਮੈਂਟ ਦੇਣ ਲੱਗੇ ਹਾਂ।
ਹਾਂਜੀ ਸਰ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਠੀਕ ਹੈ ਜੀ, ਅੱਗੇ ਨਾਲੋਂ ਤਕਰੀਬਨ 90% ਠੀਕ ਹੈ।
ਹਾਂ, ਕਿਉਂਕਿ ਜਿਹੜੀ ਤੁਹਾਡੇ ਸਮੱਸਿਆ ਸੀ ਆ ਚੂਲੇ ਵਾਲੇ ਜੋੜ 'ਚ ਆ, SI joint ਦੇ ਵਿੱਚ।
ਹਾਂਜੀ ਹਾਂਜੀ। ਜੀ ਹਾਂਜੀ।
ਫਿਰ ਜਿਹੜੀ MRI ਦੇ ਵਿੱਚ ਦਿਖਾ ਰਹੇ ਸੀ ਤੁਹਾਡੇ L4 L5 S1 ਦੇ ਵਿੱਚ ਗੈਪ, ਇਹੀ ਦਿਖਾਇਆ ਉਸਨੇ?
ਹਾਂਜੀ, ਬਿਲਕੁਲ ਜੀ।
ਲਓ ਭਾਜੀ, ਕੁਲਵੰਤ ਭਾਜੀ, ਸਰੀਰ ਬਿਲਕੁਲ ਲੂਜ਼ ਕਰ ਦਿਓ,
ਅੱਛਾ ਜੀ।
ਸਾਹ ਕੱਢ ਦਿਓ ਬਾਹਰ। ਭਾਜੀ, ਸਰੀਰ ਢਿੱਲਾ ਛੱਡ ਦਿਓ। ਲਓ ਜੀ, ਹੋ ਗਿਆ ਕੰਮ।
ਠੀਕ ਆ।
ਹਲਕੀ ਜਿਹੀ ਹੱਡੀ ਆਈ ਸੀ ਬਾਹਰ।
ਠੀਕ ਆ ਫਿਰ।
ਆਹ ਦੇ ਟੇਪ ਦਾ ਦੇਣਾ। ਇੱਕ ਮਿੰਟ ਭਾਜੀ।
ਇਹ ਜਿਹੜੀ ਬਿੱਟੂ ਜੀ ਤੁਸੀਂ ਟੇਪ ਲਗਵਾਉਂਦੇ ਹੋ, ਟੇਪ ਕਿਸ ਲਈ ਲਗਾਉਂਦੇ ਹੋ?
ਇਹ ਟੇਪ ਆਪਾਂ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇਹ ਆਹ ਹੱਡੀ ਸੀ ਇਹਨਾਂ ਦੀ ਐਸਆਈ ਜੁਆਇੰਟ। ਭਾਜੀ, ਇੱਥੇ ਪ੍ਰੋਬਲਮ ਸੀ ਨਾ ਤੁਹਾਡੇ?
ਹਾਂਜੀ ਹਾਂਜੀ, ਬਿਲਕੁਲ।
ਆਹ ਚੂਲੇ ਦੀ, ਆਹ ਚੂਲੇ ਵਾਲੀ ਹੱਡੀਆਂ ਦੇ।
ਠੀਕ।
ਤੇ ਐਮਆਰਆਈ ਦੇ ਵਿੱਚ ਇੱਥੇ ਦਿਖਾਇਆ ਸੀ ਇਹਨਾਂ ਨੇ L4 L5 S1 ਦੇ ਵਿੱਚ ਵੀ ਇੱਥੇ ਗੈਪ ਆਇਆ ਹੋਇਆ।
ਹਾਂਜੀ।
ਪ੍ਰੋਬਲਮ ਇੱਥੇ ਆ। ਇਹਨਾਂ ਦਾ ਆਪਰੇਟ ਇੱਥੋਂ ਕਰ ਦੇਣਾ ਸੀ ਡਾਕਟਰ ਨੇ, ਠੀਕ ਹੈ ਜੀ, ਤੇ ਸਮੱਸਿਆ ਉੱਥੇ ਦੇ ਉੱਥੇ ਰਹਿਣੀ ਸੀ।
ਓਕੇ।
ਆਹ ਹੱਡੀ ਆ, ਆਹ ਚੂਲੇ ਵਾਲੀ ਹੱਡੀ ਹੈ।
ਮਤਲਬ ਕਿ ਇਹਨਾਂ ਨੂੰ ਨਾ MRI ਦੀ ਲੋੜ ਪਈ ਨਾ ਐਕਸਰੇ ਦੀ, ਤੁਸੀਂ ਐਂ ਕਰ।
ਇਹਨਾਂ ਦੀ ਐਮਆਰਆਈ ਹੈ ਸੀ, ਇਹਨਾਂ ਨੇ ਲੈ ਕੇ ਆਏ ਸੀਗੇ ਇਹ, ਪਰ
ਅੱਛਾ ਅੱਛਾ।
ਹਾਂਜੀ, ਕਰਵਾ ਕੇ ਆਏ ਸੀ ਅਸੀਂ।
ਸਾਨੂੰ ਪਤਾ ਸੀ ਵੀ ਆਹ ਇੱਥੇ ਪ੍ਰੋਬਲਮ ਇਹਨਾਂ ਦੀ ਹੈਗੀ ਆ।
ਹਾਂਜੀ।
ਅੱਛਾ, ਜੇਕਰ ਨਾ ਵੀ ਹੁੰਦੀ ਤਾਂ ਤੁਸੀਂ ਬਿਨਾਂ ਉਸ ਤੋਂ ਹੀ ਕਰ ਦਿੰਦੇ?
ਹਾਂਜੀ ਹਾਂ। ਇਹ ਕਦੋਂ ਜਾਣਾ ਭਾਜੀ, ਕਦੋਂ ਫਲਾਈਟ ਆ ਤੁਹਾਡੀ?
ਇਹ ਕੀ ਰੱਖ ਰਹੇ ਹੋ ਬਿੱਟੂ ਜੀ ਤੁਸੀਂ ਵਿੱਚ?
ਇਹਨੂੰ ਆਪਾਂ ਨਾ, ਜਿਹੜੀ ਹੱਡੀ ਹੈ ਇਹ ਆਪਣੀ ਜਗ੍ਹਾ ਤੇ ਚਲੀ ਗਈ।
ਠੀਕ ਹੈ। ਤੇ ਇਹ ਇਹ ਪੈਕੇਟ ਦੇ ਵਿੱਚ ਕੀ ਰੱਖਦੇ ਹੋ ਤੁਸੀਂ?
ਇਹ ਤਾਂ ਕਿ ਉੱਥੇ ਇਹ ਫਿੱਟ ਰਹੇ। ਇਹਦੇ ਵਿੱਚ ਗੱਤਾ ਲਾਇਆ ਹੋਇਆ ਤਾਂ ਕਿ ਇਹ
ਵੈਸੇ ਸਿੱਕਾ ਲਾਉਂਦੇ ਆ, ਇਹਨਾਂ ਨੇ ਜਾਣਾ ਫਲਾਈਟ ਤੇ।
ਠੀਕ ਹੈ।
ਕਿਉਂਕਿ ਵੈਸੇ ਅਸੀਂ ਆਹ ਨਹੀਂ ਕੋਇਨ ਲਾਉਂਦੇ ਆ, ਦਿਖਾਉਂਦੇ ਆ ਤੁਹਾਨੂੰ। ਵੈਸੇ ਤਾਂ ਇਹਨਾਂ ਦੇ ਇਹ ਲੱਗਣਾ ਸੀ, ਸਿੱਕਾ ਲੱਗਣਾ ਸੀ, ਠੀਕ ਹੈ ਜੀ।
ਤਾਂ ਕਿ ਇਹਨਾਂ ਨੂੰ ਪ੍ਰੋਬਲਮ ਨਾ ਆਵੇ।
ਅੱਛਾ ਜੀ, ਇਹ ਕਿਹੜਾ ਜਿਵੇਂ ਆਮ ਆਪਣੇ 1 ਰੁਪਏ 2 ਰੁਪਏ ਦਾ?
ਇਹ 1 ਰੁਪਈਆ 2 ਰੁਪਈਏ ਨੇ ਇਹ। ਹੁਣ ਇਹਨਾਂ ਦੇ ਜੇ ਆਪਾਂ ਇੱਥੇ ਸਿੱਕਾ ਲਾਉਂਦੇ, ਜਦੋਂ ਏਅਰਪੋਰਟ ਤੇ ਜਾਣਾ ਇਹਨਾਂ ਨੇ, ਉਦੋਂ ਇਹ ਸਿੱਕੇ ਨੇ ਬੋਲਣਾ, ਫਿਰ ਇਹਨਾਂ ਨੂੰ ਪ੍ਰੋਬਲਮ ਆਉਣੀ ਸੀ ਇੱਥੇ ਵੀ ਕੀ ਹੈ ਇਹ, ਵੀ ਕੀ ਲੈ ਕੇ ਚੱਲੇ ਹੋ ਤੁਸੀਂ ਇੰਡੀਆ ਤੋਂ ਬਾਹਰ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਅੱਛਾ। ਠੀਕ ਹੈ। ਠੀਕ ਹੈ।
ਠੀਕ ਹੈ, ਇਸ ਕਰਕੇ ਅਸੀਂ ਗੱਤੇ ਦਾ ਬਣਾ ਕੇ ਇੱਥੇ ਲਾਤਾ ਤਾਂ ਕਿ ਇਹ ਹੱਡੀ ਇੱਥੇ ਫਿੱਟ ਰਹੇ, ਤਾਂ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਤੇ ਠੀਕ ਠੀਕ ਹੈ।
ਲਓ ਜੀ ਕੁਲਵੰਤ ਜੀ,
ਓਕੇ ਜੀ ਵੀਰੇ।
ਭਾਜੀ ਉੱਠੋ। ਐਸਆਈ ਜੁਆਇੰਟ ਜਿਹਨੂੰ ਪੰਜਾਬੀ ਆਹ
ਚੌਂਕੜੀ ਨਹੀਂ ਮਾਰਨੀ ਜੀ, ਮੰਜੇ ਤੇ ਬਹਿਣਾ ਪੈਣਾ ਜੀ ਕੋਲ।
ਅੱਛਾ, ਕਿੰਨੇ ਕੁ ਦਿਨ ਤੱਕ ਠੀਕ?
ਰੱਖੋ ਜੀ, ਹਫ਼ਤਾ ਦੋ ਹਫ਼ਤੇ ਪਰਹੇਜ਼ ਜੀ।
ਆਹ ਹੱਡੀ ਹੈ।
ਐ ਚੌਂਕੜੀ ਨਹੀਂ ਮਾਰਨੀ ਜੀ, ਜਿਹੜਾ ਮਾਰਦੇ ਆਂਟੀ ਘੁੰਮਦੇ
ਅੱਛਾ।
95% ਲੋਕਾਂ ਦੇ ਇੱਥੇ ਦਰਦ ਹੋਊਗਾ ਤੇ MRI ਦੇ ਵਿੱਚ L4 L5 S1 ਦੇ ਵਿੱਚ ਦਿਖਾਉਣਗੇ, ਹਨਾ,
ਬੈਠ ਹੁੰਦੇ ਜੀ, ਜਾਂ ਫਿਰ ਇੱਕ ਐਂ ਬੈਠ
ਠੀਕ ਹੈ।
ਇਹ ਬੈਠ ਸਕਦੇ ਨੇ, ਐ ਨਹੀਂ ਘੁਮਾਉਣੀ ਜੀ ਬਸ।
ਵੀ ਮਣਕਿਆਂ 'ਚ ਗੈਪ ਆ ਗਿਆ, ਪ੍ਰੋਬਲਮ ਇੱਥੇ ਆ।
ਠੀਕ ਹੈ।
ਹੁਣ ਇਹਨਾਂ ਦੀ ਆਹ SI joint ਦੇ ਵਿੱਚ ਇੱਥੇ ਪ੍ਰੋਬਲਮ ਆ, ਇੱਥੇ ਦਰਦ ਹੁੰਦਾ ਨਹੀਂ, ਆਹ ਹੱਡੀ ਹੈ, ਇੱਥੇ ਦਰਦ ਹੁੰਦਾ ਇਹਨਾਂ ਦੇ।
ਠੀਕ ਹੈ ਜੀ।
ਕਿੰਨੇ ਟਾਈਮ ਤੋਂ ਸੀਗੀ ਇਹ ਤੁਹਾਡੀ?
ये हो गया 15-16 साल हो गए।
15-16 ਸਾਲ ਇਹਨਾਂ ਨੂੰ ਹੋ ਗਏ। ਇਹ ਆਹ ਹੱਡੀ ਹੈ ਇੱਕ, ਇੱਥੇ ਦਿੱਕਤ ਆਉਂਦੀ ਹੈ। ਲਓ, ਸਰੀਰ ਢਿੱਲਾ ਛੱਡ ਦਿਓ,
ਲਿਫਾਫੇ 'ਚ ਪਾ ਕੇ ਬਰਫ਼ ਲਵਾਂਗੇ, ਲਿਫਾਫੇ 'ਚ ਪਾ ਕੇ ਬਰਫ਼ ਲਵਾਂਗੇ।
ਹਾਂਜੀ, ਲਾ ਲਾਂਗਾ। ਕੋਈ ਹੋਰ ਕੋਈ ਪਰਹੇਜ਼?
ਬਿਲਕੁਲ ਸਲੋ ਛੱਡ ਦਿਓ,
ਬਸ ਜੀ।
ਹੁਣ ਠੀਕ ਹੋ ਜਾਵਾਂਗਾ ਨਾ ਦਵਾਈ ਖਾਣ ਦੇ?
ਢਿੱਲਾ ਢਿੱਲਾ ਛੋੜ ਦੇਣਾ ਸਹੀ।
ਪਰਹੇਜ਼ ਤੇ ਡਿਪੈਂਡ ਹੈ।
ਨਹੀਂ, ਪਰਹੇਜ਼ ਮੈਂ ਕੋਈ ਸ਼ਹਿਰ 'ਚ ਰਹਿੰਦਾ, ਮੈਂ ਇਹ ਨਹੀਂ ਕਰਾਂਗਾ ਤੇ ਨਾ ਪੌੜੀਆਂ ਚੜ੍ਹਾਂਗਾ।
ਹਫ਼ਤਾ ਦੋ ਹਫ਼ਤੇ ਬਸ ਤੁਸੀਂ ਐ ਨਹੀਂ ਘੁਮਾਉਣੀ, ਇਹ ਐ ਨਹੀਂ ਘੁਮਾਉਣੀ ਲੱਤ ਬਸ। ਹਾਂਜੀ ਹਾਂਜੀ।
ਹੋਰ ਦੱਸੋ।
ਸਰੀਰ ਢਿੱਲਾ ਛੱਡ ਦਿਓ ਬਿਲਕੁਲ ਹੀ,
ਗਿੱਲਾ ਕਰਨਾ ਬਿਲਕੁਲ।
ਇੱਕੋ ਹੀ
ਬਸ ਸਹੀ।
ਬਸ।
अभी तो नहीं हो रहा है, हल्का सा।
ਥੋੜਾ ਜਿਹਾ ਹੱਡੀ ਬੈਂਡ ਕਰਕੇ ਕਿਹੜਾ ਕੱਟੋ ਤੇ ਬੋਡੀ ਸੈੱਟ।
ਹੁਣ ਆਂਟੀ ਫਰਕ ਹੈ ਜੀ ਪਹਿਲੇ ਨਾਲੋਂ, ਜਿਵੇਂ ਤੁਸੀਂ ਕੀਤਾ ਸੀਗਾ ਪਹਿਲਾਂ ਕਿੰਨੀ ਕੁ ਤਕਲੀਫ ਸੀ ਉਰੇ ਆਉਣ ਤੋਂ ਪਹਿਲਾਂ?
पहले तो ज़्यादा थी बेटा, पहले से थोड़ा सा।
और अब कैसे है? अब फ़र्क है पहले से?
थोड़ा सा।